ਕਾਲੀ ਚੰਬੀ ਘੋੜੀ ਆਪਾਂ ਤੁਹਾਡੇ ਵਾਸਤੇ ਅੱਜ ਦੀ ਵੀਡੀਓ ਦੇ ਵਿੱਚ ਸੇਲ ਤੇ ਲੈ ਕੇ ਆਂਦੀ ਆ। ਜਿਹੜੇ ਆਪਣੇ ਭਰਾ ਡਿਮਾਂਡ ਕਰਦੇ ਆ, ਤੁਹਾਡਾ ਵੀ ਫਾਇਦਾ ਹੋ ਸਕਦਾ ਹੈ, ਇਸ ਲਈ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਕਾਲੀ ਚੰਬੀ ਘੋੜੀ ਆ, ਮਾਲਕ ਕਹਿੰਦੇ ਪਹਿਲਾਂ ਦੋ ਵਾਰੀ ਸੂਈ ਹੈ, ਨੁਕਰੇ ਬੱਚਿਆਂ ਦਾ ਰਿਜ਼ਲਟ ਸੀ। ਮੌਕੇ ਤੇ ਵੀ ਚੰਗੀ ਲਾਈਨ ਦੇ ਨੁਕਰੇ ਘੋੜੇ ਤੋਂ 8 ਮਹੀਨੇ 15 ਦਿਨਾਂ ਦੀ ਗੱਭਣ ਚੈੱਕ ਪਾਸ ਹੈ। ਰੇਟ ਫੋਨ ਤੇ ਹੋਣਗੇ। ਬਾਕੀ 61 ਇੰਚ ਹਾਈਟ ਹੈ, ਬਾਲ ਭੌਰੀ ਦੀ ਸਾਫ਼ ਹੈ। ਲੋਕੇਸ਼ਨ ਪੈਂਦੀ ਹੈ ਪਿੰਡ ਢਪਾਲੀ ਤੇ ਬਾਕੀ ਜ਼ਿਲ੍ਹਾ ਪੈਂਦਾ ਬਠਿੰਡਾ। ਜੇ ਕਿਸੇ ਭਰਾ ਨੇ ਘੋੜੀ ਖਰੀਦਣੀ ਹੈ ਜਾਂ ਅੱਗੇ ਦੀ ਕੋਈ ਵੀ ਜਾਣਕਾਰੀ ਲੈਣੀ ਹੈ, ਨੰਬਰ ਮਾਲਕਾਂ ਦੇ ਸਕਰੀਨ ਤੇ ਉੱਪਰ ਵਾਲੀ ਸਾਈਡ ਚੱਲਦੇ ਆ ਜੀ, ਕਰਕੇ ਕਨੈਕਟ ਤੁਸੀਂ ਅੱਗੇ ਦੀ ਜਾਣਕਾਰੀ ਲੈ ਸਕਦੇ ਹੋ। ਬਾਕੀ ਐਦਾਂ ਦੇ ਚੰਗੇ ਚੰਗੇ ਜਾਨਵਰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਗੇ ਵਾਲੀ ਵੀਡੀਓ ਤੁਹਾਨੂੰ ਕਿਹੜੇ ਜਾਨਵਰ ਤੇ ਚਾਹੀਦੀ ਹੈ, ਕਮੈਂਟ ਕਰ ਦਿਆ ਕਰੋ, ਰਿਪਲਾਈ ਸਾਰਿਆਂ ਦਾ ਹੋਊਗਾ। ਧੰਨਵਾਦ, ਮਿਲਦੇ ਹਾਂ ਤੁਹਾਡੇ ਲਈ ਆਪਾਂ ਅਗਲੀ ਵੀਡੀਓ ਦੇ ਵਿੱਚ।